ਅੱਜ ਅਸੀਂ ਆਪਣੀ ਸੰਸਥਾ ਲਾਰਡ ਬੁੱਧਾ ਚੈਰੀਟੇਬਲ ਟਰੱਸਟ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਦੇ ਮਾਨਯੋਗ ਵਾਇਸ ਚਾਂਸਲਰ ਡਾਕਟਰ ਰਾਜੀਵ ਸੂਦ ਜੀ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੇ ਦਫ਼ਤਰ ਆਏ ਹਾਂ। ਸਾਡੀ ਸੰਸਥਾ ਡਾਕਟਰ ਰਾਜੀਵ ਸੂਦ ਜੀ ਦੇ ਜੁਆਇਨ ਕਰਨ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਕੰਮਾਂ ਦੀ ਪ੍ਰਸ਼ੰਸਾ ਕਰਦੀ ਹੈ ਅਤੇ ਇਹਨਾਂ ਦੀ ਮਿਹਨਤ ਸਦਕਾ ਹੀ ਯੂਨੀਵਰਸਿਟੀ ਨੂੰ ਇੰਟਰਨੈਸ਼ਨਲ ਗ੍ਰੀਨ ਯੂਨੀਵਰਸਿਟੀ ਦਾ ਅਵਾਰਡ ਮਿਲਿਆ ਹੈ। ਮੈਂ ਜਗਦੀਸ਼ ਰਾਏ ਢੋਸੀਵਾਲ ਇਸ ਸੰਸਥਾ ਦਾ ਚੇਅਰਮੈਨ ਹਾਂ ਅਤੇ ਆਪਣੀ ਸਮੁੱਚੀ ਸੰਸਥਾ ਵੱਲੋਂ ਡਾਕਟਰ ਸੂਦ ਜੀ ਨੂੰ ਇਸ ਮਹਾਨ ਕੰਮ ਲਈ ਵਧਾਈ ਦਿੰਦਾ ਹਾਂ। ਇੱਥੇ ਇਹ ਦੱਸਣਾ ਵੀ ਬਹੁਤ ਜ਼ਰੂਰੀ ਹੈ ਕਿ ਡਾਕਟਰ ਰਾਜੀਵ ਸੂਦ ਜੀ ਬਹੁਤ ਸਾਰੀਆਂ ਮੈਡੀਕਲ ਸੰਸਥਾਵਾਂ ਨਾਲ ਜੁੜੇ ਹੋਏ ਹਨ। ਸਾਨੂੰ ਇਸ ਗੱਲ ਦਾ ਵੀ ਮਾਣ ਹੈ ਕਿ ਡਾਕਟਰ ਸਾਹਿਬ doctor B C Rai national awardee ਵੀ ਹਨ। ਇਹ ਇੱਕ ਬਹੁਤ ਵੱਡਾ ਇਨਾਮ ਹੈ ਜੋ ਕਿ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਇਸ ਦੇ ਨਾਲ ਹੀ ਡਾਕਟਰ ਸਾਹਿਬ ਬਹੁਤ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਹਨ। ਇਹਨਾਂ ਨੇ ਦੱਸਿਆ ਹੈ ਕਿ ਅਸੀਂ ਆਪਣੀ ਯੂਨੀਵਰਸਿਟੀ ਨੂੰ ਨੈਸ਼ਨਲ ਅਤੇ ਇੰਟਰਨੈਸ਼ਨਲ ਪੱਧਰ 'ਤੇ ਲਿਜਾਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮੈਂ ਆਪਣੀ ਸੰਸਥਾ ਵੱਲੋਂ ਡਾਕਟਰ ਸਾਹਿਬ ਨੂੰ ਵਧਾਈ ਦਿੰਦਾ ਹਾਂ। ਇਹਨਾਂ ਦੀ ਲੰਮੀ ਉਮਰ, ਚੰਗੀ ਸਿਹਤ ਅਤੇ ਪਰਿਵਾਰਕ ਖੁਸ਼ਹਾਲੀ ਦੀ ਕਾਮਨਾ ਕਰਦਾ ਹਾਂ। ਧੰਨਵਾਦ।
ਲਾਰਡ ਬੁੱਧਾ ਚੈਰੀਟੇਬਲ ਟਰੱਸਟ ਦੇ ਨੁਮਾਇੰਦੇ ਇੱਥੇ ਆਏ ਹੈ ਤੇ ਮੈਨੂੰ ਮਿਲੇ ਤੇ ਉਹਨਾਂ ਦੀ ਜਿਹੜੀ ਮ, ਸੋਚ ਹੈ ਇਸ ਇਲਾਕੇ ਨੂੰ, ਇਸ ਯੂਨੀਵਰਸਿਟੀ ਨੂੰ ਅ, ਇੱਕ ਅਲੱਗ ਮੁਕਾਮ ਤੱਕ ਲੈ ਜਾਣ ਦੀ, ਉੱਚੀ ਅ, ਮੁਕਾਮ ਤੱਕ, ਉਹਦੇ ਵਿੱਚ ਜਿਹੜਾ ਕੋਆਪਰੇਸ਼ਨ ਕਰਨ ਨੂੰ ਇਹ ਸਾਰੇ ਤਿਆਰ ਹੈ, ਅ, ਉਹਦੇ ਬਹੁਤ ਬਹੁਤ ਧੰਨਵਾਦ ਉਸ ਵਾਸਤੇ। ਤੇ ਯੂਨੀਵਰਸਿਟੀ ਸਾਡੀ ਇਹ ਇੱਕ ਗੌਰਮੈਂਟ ਟੂ ਗੌਰਮੈਂਟ ਪ੍ਰੋਗਰਾਮਸ ਕਰ ਰਹੀ ਹੈ, ਡਿਸਟ੍ਰਿਕਟ ਟੂ ਡਿਸਟ੍ਰਿਕਟ ਕਰ ਰਹੀ ਹੈ। ਡਿਸਟ੍ਰਿਕਟ ਟੂ ਡਿਸਟ੍ਰਿਕਟ ਸਿਰਫ ਇੰਡੀਆ ਵਿੱਚ ਨਹੀਂ, ਇੰਟਰਨੈਸ਼ਨਲ ਲੈਵਲ ਤੇ ਕੋਸ਼ਿਸ਼ ਕਰ ਰਹੇ ਹੈ। ਅਸੀਂ ਇਹਨੂੰ ਗ੍ਰੀਨ ਯੂਨੀਵਰਸਿਟੀ ਬਣਾਉਣ ਦਾ, ਫਸਟ ਹੈਲਥ ਕੈਂਪਸ ਯੂਨੀਵਰਸਿਟੀ, ਜਿਹੜੀਆਂ ਤੇਰਾਂ ਯੂਨੀਵਰਸਿਟੀਆਂ ਹੈ ਤੇ ਮ, ਸਾਡੇ ਬਾਈ ਏਮਸ ਹੈ ਇੰਡੀਆ ਵਿੱਚ, ਉਹ ਸਾਰੇ ਇਸ ਵਿੱਚ ਆਉਂਦੇ ਹੈ ਹੈਲਥ ਯੂਨੀਵਰਸਿਟੀਜ਼ ਔਰ ਡੀਮ ਯੂਨੀਵਰਸਿਟੀ ਵਿੱਚ। ਇਹਨਾਂ ਵਿੱਚ ਇਹ ਪਹਿਲੀ ਯੂਨੀਵਰਸਿਟੀ ਹੈ ਜਿਹੜੀ ਸਿਰਫ ਗ੍ਰੀਨ ਕੈਂਪਸ ਹੈਲਥ ਯੂਨੀਵਰਸਿਟੀ ਨਹੀਂ ਬਣੀ ਸਿਰਫ, ਇਹ ਇੰਟਰਨੈਸ਼ਨਲ ਲੈਵਲ 'ਤੇ ਯੂਨਾਈਟਿਡ ਨੇਸ਼ਨ ਦੀ ਜਿਹੜੀ ਅਸੈਂਬਲੀ ਹੋ ਰਹੀ ਹੈ ਉਨਾਸੀ, ਉਹਦੇ ਵਿੱਚ ਇ- ਇਹਨੂੰ ਨਿਊਯਾਰਕ ਵਿੱਚ ਅਵਾਰਡਡ ਕੀਤਾ ਜਾ ਰਿਹਾ ਹੈ। ਸਾਨੂੰ ਇਸ ਸਾਲ ਦਾ ਬੈਸਟ ਰਿਸਰਚ ਯੂਨੀਵਰਸਿਟੀ ਦਾ ਵੀ ਅਵਾਰਡ ਆਈ ਸੀ ਐਮ ਆਰ ਨਾਲ ਮਿਲਾ ਹੈ ਤੇ ਮੈਨੂੰ ਪਰਸਨਲੀ ਵੀ ਨਵਾਜਿਆ ਗਿਆ ਹੈ ਮੋਸਟ ਇਨਫਲੂਐਂਸ਼ੀਅਲ ਹੈਲਥ ਵਾਇਸ ਚਾਂਸਲਰ ਇਨ ਇੰਡੀਆ, ਜਿਹੜੇ ਹਜ਼ਾਰ ਤੇ ਉੱਪਰ ਯੂਨੀਵਰਸਿਟੀਜ਼ ਹੈ। ਤੇ ਇਹ ਅਵਾਰਡ ਰਿਵਾਰਡ ਸਿਰਫ ਐਨਕਰੇਜਮੈਂਟ ਦਿੰਦੇ ਹੈ, ਪਰ ਸਾਡਾ ਮਿਸ਼ਨ ਕੁਝ ਹੋਰ ਹੈ। ਅਸੀਂ zero electricity, zero plastic, green, pollution free, ਸਾਡੀ ਜਿਹੜੀ ਸੋਇਲ ਹੈ ਉਹਨੂੰ ਚੇਂਜ ਕਰਨਾ। ਆਪਣੀ ਯੂਨੀਵਰਸਿਟੀ ਦਾ ਵੱਡਾ ਦਾਇਰਾ ਹੈ, ਇੱਕ ਸੌ ਅਠਾਈ ਕਿੱਲੇ ਸਾਡੀ ਜ਼ਮੀਨ ਹੈ ਇੱਥੇ ਫਰੀਦਕੋਟ 'ਚ, ਇੰਨੀ ਜ਼ਮੀਨ ਸਾਡੇ ਸੈਟੇਲਾਈਟ ਇੰਸਟੀਟਿਊਸ਼ਨਸ 'ਚ ਹੈ। ਇਹ ਸਾਰਾ ਇਹਦੇ ਵਿੱਚ ਆਏਗਾ। ਸੈਟੇਲਾਈਟ ਕੰਪਲੈਕਸਿਸ ਅਸੀਂ ਡਿਵੈਲਪ ਕਰ ਰਹੇ ਹਾਂ। ਐਜੂਕੇਸ਼ਨ ਵਿੱਚ ਅਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਇੰਪਲੀਮੈਂਟ ਕਰਨੇ ਵਾਲੇ ਵੀ ਬਹੁਤ ਹੀ ਅੱਗੇ ਚੱਲ ਰਹੇ ਹੈ ਬਾਕੀ ਯੂਨੀਵਰਸਿਟੀਜ਼ ਤੋਂ ਇੰਡੀਆ 'ਚ। ਜਿਹੜਾ ਐਨ ਈ ਪੀ ਦੋ ਹਜ਼ਾਰ ਵੀਹ ਨਈ ਮੁਹਿੰਮ ਚੱਲ ਰਹੀ ਹੈ, ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਟਾਰਗੇਟ ਹੈ ਗਲੋਬਲ ਲੀਡਰਸ਼ਿਪ ਵਾਸਤੇ, ਤੇ ਇਹ ਸਾਰਿਆਂ ਜਿਹੜੇ ਸਾਡੇ ਕੰਮ ਚੱਲ ਰਹੇ। ਅੱਜ ਵੀ ਆਸਟ੍ਰੇਲੀਆ ਤੋਂ ਡੈਲੀਗੇਸ਼ਨ ਆਇਆ ਹੋਇਆ, ਉਹਦੇ ਉੱਥੇ ਉਹ ਇੱਕ ਡਿਸਟ੍ਰਿਕਟ ਦੇ ਮੇਅਰ ਵੀ ਆਏ ਹੋਏ ਨੇ। ਤੇ ਇਹ ਸਾਰਾ ਮੈਂ ਉਮੀਦ ਕਰਦਾ ਐਂਡ ਖੁਆਇਸ਼ ਵੀ ਮੇਰੀ ਇਹੀ ਹੈ ਕਿ ਜਿੰਨਾ ਟੈਨਿਓਰ ਮੈਂ ਇੱਥੇ ਕੱਢਾਂ, ਇਹ ਯੂਨੀਵਰਸਿਟੀ ਗਲੋਬਲ ਲੀਡਰਸ਼ਿਪ ਲੈ ਲੇ ਤੇ ਇੱਥੇ ਜਿਹੜੇ ਸਟੂਡੈਂਟਸ ਹੈ ਉਹ ਅਟਰੈਕਟ ਹੋਣ ਔਰ ਸੋਟ ਆਫਟਰ ਯੂਨੀਵਰਸਿਟੀ ਬਣ ਜਾਏ। ਸਾਰੇ ਲੋਕ, ਸਾਰੇ ਸਟੂਡੈਂਟਸ ਤੇ ਪੜ੍ਹਾਉਣ ਵਾਲੇ ਇਹ ਸੋਚਣ ਕਿ ਅਸੀਂ ਕਿੱਥੇ ਜਾਣਾ ਹੈ ਤੇ ਬਾਬਾ ਫਰੀਦ ਯੂਨੀਵਰਸਿਟੀ ਆਈਏ। ਤੇ ਤੁਹਾਡੇ ਸਭ ਦਾ ਸਹਿਯੋਗ ਵਾਸਤੇ ਵੀ ਬਹੁਤ ਬਹੁਤ welcome ਤੇ ਧੰਨਵਾਦ।
Thank you sir.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।